ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬੀਤੇ ਦਿਨੀਂ ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਸਾਡੇ ਧੂਰੀ ਆਏ ਸੀ ਔਰ ਇੱਥੇ ਆ ਕੇ ਬੜਾ ਝੂਠ ਬੋਲ ਕੇ ਗਏ ਆ। ਅੱਜ ਉਹਦੇ ਬਾਰੇ ਅਸੀਂ ਤੁਹਾਡੇ 'ਚ ਚਾਨਣਾ ਪਾਉਣਾ ਚਾਹੁੰਦੇ ਹਾਂ। ਪੂਰੀ ਧੂਰੀ ਵਾਸੀਆਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੇ। ਉਹ ਕਹਿੰਦੇ ਸੀ ਸਾਡੇ ਨਾਲ ਕੋਈ ਚਿੱਠੀ ਪੱਤਰ ਨਹੀਂ ਪੰਜਾਬ ਸਰਕਾਰ ਦਾ ਹੋਇਆ, ਕੋਈ ਗੱਲ ਨਹੀਂ ਹੋਈ, ਖਾਮਖਾਹ ਹਵਾ 'ਚ ਗੱਲਾਂ ਨੇ। ਉਹਨਾਂ ਨੂੰ ਦਿਖਾਉਣਾ ਚਾਹੁੰਦੇ ਆ, 22/9/23 ਨੂੰ ਪਹਿਲੀ ਚਿੱਠੀ ਆ ਜਿਹੜੀ ਰੇਲਵੇ ਮੰਤਰਾਲੇ ਨੂੰ ਲਿਖੀ ਗਈ ਸੀ ਰੇਲਵੇ ਓਵਰਬ੍ਰਿਜ ਦੇ ਬਾਰੇ। 2/12/24 ਨੂੰ ਦੂਸਰੀ ਚਿੱਠੀ ਲਿਖੀ ਗਈ ਸੀ ਇਸੇ ਦੇ ਬਾਬਤ। 25/2/25 ਨੂੰ ਤੀਸਰੀ ਚਿੱਠੀ ਲਿਖੀ ਗਈ ਸੀ। ਫਿਰ ਉਸ ਤੋਂ ਬਾਅਦ 15/5/25 ਨੂੰ ਅਗਲੀ ਚਿੱਠੀ ਲਿਖੀ ਗਈ। ਜਿਹੜਾ ਮੈਪ ਡਿਜ਼ਾਈਨ ਭੇਜਿਆ ਸੀ, ਇਹਨਾਂ ਨੇ ਕੁਝ ਕਰੈਕਸ਼ਨ ਕਰਨ ਨੂੰ ਕਿਹਾ। ਉਹ ਕਰੈਕਸ਼ਨ ਕਰਕੇ ਦੁਬਾਰਾ 18/6/25 ਨੂੰ ਇਹਨਾਂ ਨੂੰ ਆਹ ਮੈਪ ਭੇਜਿਆ ਗਿਆ ਸੀ। ਔਰ ਉਸ ਤੋਂ ਬਾਅਦ ਇਹਨਾਂ ਨੇ ਪਹਿਲਾਂ ਤਾਂ ਇਹ ਨਕਸ਼ਾ ਪਾਸ ਕਰਨ ਵੇਲੇ ਸਾਨੂੰ ਧੂਰੀ ਵਿਖੇ ਅੜਿੱਕੇ ਲਾਏ। ਇਹਨਾਂ ਦੇ ਅਫਸਰਾਂ ਨੇ ਕਿਹਾ ਜੀ ਬੱਬਨਪੁਰ ਵਾਲਾ ਪਹਿਲਾਂ ਹਰਡਲ ਹੈ, ਉਹਦੀ ਐਨਓਸੀ ਜਾਰੀ ਕਰੋ, ਅਸੀਂ ਫੇਰ ਭੇਜਾਂਗੇ। ਔਰ ਉਸ ਤੋਂ ਬਾਅਦ ਜਦੋਂ ਅੰਬਾਲੇ ਚੱਲ ਗਿਆ ਤਾਂ ਫੇਰ ਇਹਨਾਂ ਨੇ ਦੁਰਾਹੇ ਵਾਲੇ ਪੁਲ ਦਾ ਫੜ ਕੇ ਬੈਠ ਗਏ ਜੀ, ਪਹਿਲਾਂ ਉਹ ਕਲੀਅਰੈਂਸ ਦਿਓ, ਫੇਰ ਅਸੀਂ ਕਰਾਂਗੇ। ਪਰ ਅਫਸੋਸ ਦੀ ਗੱਲ ਆ, ਉੱਥੋਂ ਅਸੀਂ ਪ੍ਰੈਸ਼ਰ ਪਾ ਕੇ ਸੀਐਮ ਦਫ਼ਤਰ ਨੇ ਕਢਵਾਈ ਫਾਈਲ ਇਹਨਾਂ ਤੋਂ ਤੇ ਅੱਗੇ ਦਿੱਲੀ ਚੱਲ ਗਈ। ਉੱਥੇ ਸਾਰੇ ਅਫਸਰਾਂ ਤੋਂ ਬਾਈ ਹੈਂਡ ਆ ਜਿਹੜਾ ਮੈਪ ਆ ਉਹ ਕਢਵਾਇਆ ਗਿਆ ਔਰ ਕੱਲੇ ਚੀਫ ਇੰਜੀਨੀਅਰ ਬ੍ਰਿਜਸ ਉਹਦੇ ਸਾਈਨ ਰਹਿੰਦੇ ਸੀਗੇ। ਉਹ ਸਾਨੂੰ ਤਾਂ ਐਂ ਸੀ ਰਵਨੀਤ ਬਿੱਟੂ ਆ ਰਹੇ ਆ, ਉਹ ਮਨਜ਼ੂਰੀ ਲੈ ਕੇ ਆ ਰਹੇ ਆ, ਸ਼ਾਇਦ ਉਹਨੇ ਵੀ ਸਾਈਨ ਕਰਤੇ ਹੋਣੇ ਆ। ਉਹਨੇ ਵੀ ਸਾਡੇ ਅਫਸਰਾਂ ਨੂੰ ਕਿਹਾ ਸੀ ਸੋਮਵਾਰ ਜੀ ਤੁਹਾਨੂੰ ਇਹ ਚਿੱਠੀ ਪਹੁੰਚ ਜੂਗੀ ਮਨਜ਼ੂਰੀ ਦੀ। ਪਰ ਅਫਸੋਸ ਦੀ ਗੱਲ ਆ, ਇਹਨਾਂ ਨੇ ਆ ਕੇ ਇੱਥੇ ਲਾਰਾ ਲਾਇਆ ਵੀ ਅਜੇ ਸਾਲ ਭਰ ਹੋਰ ਨਹੀਂ ਬਣਨਾ ਔਰ ਕੋਈ ਪੈਸਾ ਨਹੀਂ ਜਮ੍ਹਾਂ ਹੋਇਆ। ਮੈਂ ਦੱਸਣਾ ਚਾਹੁੰਦਾ, ਜਿਵੇਂ ਅੱਜ ਮੰਤਰੀ ਜੀ ਨੇ ਦੱਸਿਆ, ਵੱਖ-ਵੱਖ ਮਹਿਕਮੇ ਦੀਆਂ ਮਨਜ਼ੂਰੀਆਂ ਪੈਸੇ ਭਰ ਕੇ ਲੈ ਲਈਆਂ ਸਾਰੀਆਂ ਇੰਨੇ ਟਾਈਮ 'ਚ, ਔਰ ਉਹ 54 ਕਰੋੜ 76 ਲੱਖ ਰੁਪਇਆ ਪੀਆਈਡੀਬੀ ਦੇ ਵਿੱਚ ਇਹ 24 ਅਕਤੂਬਰ 2024 ਦਾ ਜਮ੍ਹਾਂ ਐਸੇ ਪੁਲ ਦੇ ਬਾਬਤ। ਔਰ ਹੁਣ ਰਵਨੀਤ ਬਿੱਟੂ ਜੀ ਨੂੰ ਬੇਨਤੀ ਆ, ਸਿਰਫ ਚੀਫ ਇੰਜੀਨੀਅਰ ਬ੍ਰਿਜਸ ਤੋਂ ਇੱਕ ਸਾਈਨ ਕਰਵਾ ਕੇ ਸਾਨੂੰ ਦੇ ਦੇਣ ਔਰ 4-5 ਦਿਨਾਂ ਦੇ ਵਿੱਚ ਟੈਂਡਰ ਲੱਗ ਜਾਊਗਾ। ਧੂਰੀ ਵਾਸੀਆਂ ਨੂੰ ਗੁੰਮਰਾਹ ਨਾ ਕਰਨ। ਇੱਕ ਪੈਸਾ ਰੇਲਵੇ ਨਹੀਂ ਖਰਚਾ ਕਰ ਰਿਹਾ, ਸਾਰੇ ਪੈਸੇ ਪੰਜਾਬ ਸਰਕਾਰ ਦੇ ਆ।